ਠੱਗੀ ਤੇ ਬੇਈਮਾਨੀ ਦਿਲ ਵਿੱਚੋਂ ਕੱਢ ਦੇ, ਠੱਗੀ ਤੇ ਬੇਈਮਾਨੀ ਦਿਲ ਵਿੱਚੋਂ ਕੱਢ ਦੇ, ਈਰਖਾ ਦੁਆਸ਼ ਬੰਦੇ ਕਰਨੀ ਤੂੰ ਛੱਡ ਦੇ, ਈਰਖਾ ਦੁਆਸ਼ ਬੰਦੇ। ਨਿੰਦਿਆ ਚੁਗਲੀ ਦਾ।
ਹਾਂਜੀ।
ਪ੍ਰਧਾਨ ਜੀ, ਅੱਜ ਪਿੰਡ ਉੜਾਂਗ ਦੇ ਵਿੱਚ ਕਿਸਾਨਾਂ ਨੇ ਇੰਨਾ ਕੁ ਵੱਡਾ ਇਕੱਠ ਕੀਤਾ ਹੈ, ਇਹ ਇਕੱਠ ਕਿਉਂ ਕੀਤਾ, ਕੀ ਮਤਲਬ ਹੈ ਇਹਦਾ ਇਕੱਠ ਕਰਨ ਦਾ?
ਅੱਜ ਜੀ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਬੀਜੇਪੀ ਦਾ ਗੁਰਮੀਤ ਸਿੰਘ ਰਾਣਾ ਸੋਢੀ, ਜੋ ਫਿਰੋਜ਼ਪੁਰ ਤੋਂ ਐਮਪੀ ਦੀ ਸੀਟ ਤੇ ਖੜਾ ਹੈ, ਉਸਨੇ ਆਉਣਾ ਹੈ। ਉਸਦੇ ਸਵਾਲ ਜਵਾਬ ਕਰਨ ਵਾਸਤੇ ਇਹ ਸਾਰੇ ਕਿਸਾਨ ਇਕੱਠੇ ਹੋਏ।
ਤੁਸੀਂ ਸਿਰਫ ਸਵਾਲ ਜਵਾਬ ਹੀ ਕਰਨੇ ਆ ਜਾਂ ਤੁਸੀਂ ਉਹਦਾ ਇੱਥੇ ਪਹੁੰਚਣ ਤੇ ਵਿਰੋਧ ਕਰਨਾ ਹੈ?
ਕਰਨੇ ਤਾਂ ਅਸੀਂ ਸਵਾਲ ਜਵਾਬ ਹੀ ਚਾਹੁੰਦੇ ਹਾਂ, ਪਰ ਉਹ ਅਸੀਂ ਸਵਾਲਾਂ ਤੋਂ ਸਾਡੇ ਤੋਂ ਭੱਜ ਜਾਂਦਾ ਹੈ, ਫਿਰ ਅਸੀਂ ਉਹਦੀ ਮੁਰਦਾਬਾਦ ਕਰਦੇ ਹਾਂ ਤੇ ਉਹਦਾ ਵਿਰੋਧ ਦਾ ਨਾਂ ਦੇ ਦਿੱਤਾ ਜਾਂਦਾ।
ਵੀ ਤੁਸੀਂ ਸਿਰਫ ਆਪਣਾ ਰੋਸ ਹੀ
ਅਸੀਂ ਇਹ ਸਿਰਫ ਰੋਸ ਪ੍ਰਗਟ ਹੀ ਕਰਨਾ ਜੀ ਆਪਦਾ।
ਅੱਛਾ, ਤੇ ਕਿੰਨੀਆਂ ਕਿਸਾਨ ਜਥੇਬੰਦੀਆਂ ਅੱਜ ਇੱਥੇ ਤੁਹਾਡੇ ਨਾਲ ਸ਼ਾਮਲ ਹੋਈਆਂ?
ਤੇ ਫਿਲਹਾਲ ਤਾਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਆ, ਉਹੀ ਹੈ। ਹਾਲੇ ਤੱਕ ਹੋਰ ਤਾਂ ਕੋਈ ਪਹੁੰਚੀ ਨਹੀਂ। ਬਾਕੀ ਸੁਨੇਹਾ ਲੱਗਿਆ ਹੋਇਆ, ਸ਼ਾਇਦ ਪਹੁੰਚ ਜਾਣ।
ਹੋਰ ਵੀ ਜਥੇਬੰਦੀਆਂ ਨੂੰ ਤੁਸੀਂ ਸੁਨੇਹੇ ਲਾਏ ਆ ਵੀ ਬਾਕੀ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਕੰਮ ਕਰਦੀਆਂ ਜਥੇਬੰਦੀਆਂ, ਹਾਂਜੀ, ਉਹ ਵੀ ਇੱਥੇ ਪਹੁੰਚ ਰਹੀਆਂ?
ਹਾਂਜੀ, ਉਹਨਾਂ ਨੂੰ ਸੁਨੇਹਾ ਸਾਰਿਆਂ ਨੂੰ ਲੱਗਿਆ ਹੋਇਆ, ਮੈਸੇਜ ਪਾਏ ਹੋਏ ਆ। ਬਾਕੀ ਥੋੜਾ ਜਿਹਾ ਕੰਮ ਦੀ ਰੁੱਤ ਕਰਕੇ ਵੀ ਸਮਝ ਲਓ ਜਾਂ ਟਾਈਮ ਦਾ ਵੀ ਹੋ ਜਾਂਦਾ ਵੀ 11 ਵਜੇ ਦਾ ਟਾਈਮ ਦਿੱਤਾ ਸੀ, 12 ਵੱਜ ਗਏ ਹੋਣੇ ਆ।
ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਸੈਂਟਰ ਸਰਕਾਰ ਤੋਂ ਮਨਾਉਣਾ ਚਾਹੁੰਦੇ ਹੋ ਜੀ?
ਅਸਲ 'ਚ ਸੰਯੁਕਤ ਕਿਸਾਨ ਮੋਰਚੇ ਦੀਆਂ ਮਤਲਬ ਕੋਈ ਸਵਾਲ ਹੈ, ਮੰਗਾਂ ਤਾਂ ਨਹੀਂ। ਮੰਗਾਂ ਹੁਣ ਸੈਂਟਰ 'ਚ ਸਰਕਾਰ ਹੀ ਹੈ ਨਹੀਂ, ਮੰਗ ਤਾਂ ਇਹਨਾਂ ਨੇ ਸਾਡੀ ਕੀ ਮੰਨਣੀ ਹੈ। ਸਾਡੇ ਕੋਲ ਸਵਾਲ ਹੈ ਬੀਜੇਪੀ ਨੂੰ, ਉਹੀ ਹੈ ਵੀ ਕੀ ਅਸੀਂ ਇਸ ਮੁਲਕ ਦੇ ਬਾਸ਼ਿੰਦੇ ਨਹੀਂ? ਸਾਡੀ ਰਾਜਧਾਨੀ ਦਿੱਲੀ ਨਹੀਂ? ਸਾਨੂੰ ਜੇ ਦਿੱਲੀ ਜਾਣ ਤੋਂ ਤੁਸੀਂ ਰੋਕ ਸਕਦੇ ਹੋ ਤਾਂ ਅਸੀਂ ਤੁਹਾਨੂੰ ਆਪਦੇ ਪਿੰਡਾਂ 'ਚ ਵੜਨ ਤੋਂ ਵੀ ਰੋਕ ਸਕਦੇ ਹਾਂ।
ਤਾਂ ਚੋਣ ਜਾਬਤਾ ਲੱਗ ਚੁੱਕਿਆ, ਹੁਣ ਤਾਂ ਕੋਈ ਮੰਗ ਜਿਹੜੀ ਮੰਨੀ ਵੀ ਨਹੀਂ ਜਾ ਸਕਦੀ, ਫੇਰ ਤੁਹਾਡਾ ਇਹ ਰੋਸ ਪ੍ਰਦਰਸ਼ਨ ਦਾ ਕੀ ਮਤਲਬ ਰਹਿ ਜਾਂਦਾ?
ਹੁਣ ਸੰਯੁਕਤ ਮੋਰਚੇ ਦਾ ਨਾਅਰਾ ਹੈ ਜੀ, ਮਤਲਬ ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਭਾਰਤ ਬਚਾਓ।
ਬੀਜੇਪੀ ਹਰਾਓ ਤੇ ਜਿਤਾਓ ਕਿਹਨੂੰ?
ਜਿਤਾਓ ਜਿਹਨੂੰ ਮਰਜ਼ੀ, ਬੀਜੇਪੀ ਨੂੰ ਜਿੱਤਣ ਦੇਣਾ।
ਜਿਹਨੂੰ ਮਰਜ਼ੀ ਪਾਓ।
ਹਾਂ, ਜਿਹਨੂੰ ਮਰਜ਼ੀ ਪਾਓ।
ਠੀਕ ਹੈ ਜੀ, ਮਿਹਰਬਾਨੀ।
ਓਕੇ।
ਅੱਜ ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ?
ਪੰਨੀ ਵਾਲਾ ਫੱਤਾ ਜੀ।
ਪੰਨੀ ਵਾਲਾ ਫੱਤਾ। ਤੇ ਅੱਜ ਮਤਲਬ ਤੁਸੀਂ ਇੱਥੇ ਇੱਕ ਇੰਨਾ ਵੱਡਾ ਇਕੱਠ ਮਾਰਿਆ, ਕੀ ਮਤਲਬ ਕੀ ਕਾਰਨ ਹੈ?
ਕਿਸਾਨ ਯੂਨੀਅਨ ਵਾਲਿਆਂ ਨੇ ਦੇ ਸੱਦੇ ਤੇ ਆਏ ਹਾਂ ਅਸੀਂ ਵਿਰੋਧ ਕਰਨ।
ਕਿਹਦਾ ਵਿਰੋਧ ਕਰਨ?
ਭਾਜਪਾ ਦਾ, ਰਾਣਾ ਸੋਢੀ ਆ ਰਹੇ ਆ, ਉਹਨਾਂ ਦਾ ਵਿਰੋਧ ਕਰਨਾ।
ਅੱਛਾ, ਤੇ ਪੰਨੀ ਵਾਲੇ ਤੋਂ ਹੋਰ ਵੀ ਬੰਦੇ ਇੱਥੇ?
ਹੋਰ ਵੀ ਆ ਰਹੇ ਆ ਜੀ।
ਅੱਛਾ, ਤੇ ਇਹਦਾ ਵਿਰੋਧ ਮਤਲਬ ਤੁਸੀਂ ਕਿਉਂ ਕਰ ਰਹੇ ਹੋ?
ਉਹ ਸੰਯੁਕਤ ਮੋਰਚੇ ਨੇ ਵਿਰੋਧ ਦਾ ਆਰਡਰ ਹੋਇਆ, ਉਹ ਕਰ ਰਹੇ ਆ।
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ।
ਹਾਂ, ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ ਉਹ ਲਾਗੂ ਨਹੀਂ ਕੀਤੀਆਂ, ਉਹਦਾ ਕਰਕੇ ਵਿਰੋਧ ਕਰ ਰਹੇ ਆ।
ਅਤੇ ਲੋਕ ਸਭਾ ਫਿਰੋਜ਼ਪੁਰ ਦੇ ਕਨਵੀਨਰ ਵਿਸ਼ਨੂੰ ਭਗਵਾਨ ਜੀ, ਸਾਡੇ ਯੁਵਾ ਮੋਰਚੇ ਦੇ ਪੰਜਾਬ ਦੇ ਜਨਰਲ ਸੈਕਟਰੀ ਅਰਮਨ ਬਰਾੜ ਜੀ ਅਤੇ ਜ਼ਿਲ੍ਹਾ ਦੇ ਜਨਰਲ ਸੈਕਟਰੀ ਅਰਵਿੰਦਰ ਸਿੰਘ ਸੰਧੂ ਜੀ ਅਤੇ ਮੇਰੇ ਬਹੁਤ ਹੀ ਅਜ਼ੀਜ਼ ਅਤੇ ਪਿਆਰੇ ਸਾਥੀ ਪ੍ਰਦੇਸ਼ ਕਲਾਕਾਰ ਦੇ ਮੈਂਬਰ ਸ਼੍ਰੀ ਗੋਬਿੰਦ ਜੀ, ਮੇਰੀ ਛੋਟੀ ਭੈਣ ਸਾਡੀ ਮਹਿਲਾ ਮੋਰਚੇ ਦੀ ਪ੍ਰਧਾਨ ਸ੍ਰੀਮਤੀ ਮਨਜੀਤ ਕੌਰ ਬੱਬੂ ਜੀ ਆਏ ਨੇ ਅਤੇ ਵੱਖ-ਵੱਖ ਮੰਡਲਾਂ ਤੋਂ ਮੇਰੇ ਸਾਥੀ ਇੱਥੇ ਪਹੁੰਚੇ ਨੇ, ਵੱਖ-ਵੱਖ ਮੁਲਕਾਂ ਤੋਂ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਅਤੇ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਬੇਨਤੀ ਕਰੂੰਗਾ ਮੇਰੇ ਛੋਟੇ ਵੀਰ, ਮੇਰੇ ਬੜੇ ਅਜ਼ੀਜ਼ ਸਰਦਾਰ ਸਰਦਾਰ ਸਿੰਘ ਬਰਾੜ ਜੀ ਨੂੰ, ਉਹ ਆਪਣੀ ਗੱਲ
ਨੰਗੇ।
ਆਪਣੀ ਗੱਲ।
ਅੱਜ ਪਿੰਡ ਉੜਾਂਗ ਦੇ ਵਿੱਚ ਇਕੱਤਰ ਹੋਏ ਰਾਣਾ ਗੁਰਮੀਤ ਸਿੰਘ ਜੀ ਸੋਢੀ ਸਾਹਿਬ ਮੰਚ ਤੇ ਬਿਰਾਜਮਾਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਮੂਹ ਵਰਕਰ ਸਾਹਿਬਾਨ, ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਊਂਗਾ। ਸਾਰਿਆਂ ਨੂੰ ਬੇਨਤੀ ਹੈ, ਫਤਿਹ ਦਾ ਜਵਾਬ ਫਤਿਹ ਦੇਣਾ, ਸਾਰੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚੋਣਾਂ ਦਾ ਦੌਰ ਚੱਲ ਰਿਹਾ ਹੈ। 2024 ਦਾ ਜਿਹੜਾ ਪਿੜ ਹੈ, ਸਿਆਸੀ ਪਿੜ ਚੋਣਾਂ ਦਾ ਭਖ ਚੁੱਕਿਆ ਹੈ। ਚੋਣ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੋਣ ਜਾ ਰਹੀ ਹੈ ਔਰ ਜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਹੈ ਤਾਂ ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਐਮਪੀ ਦੇ ਜਿਹੜੇ ਕੰਮ ਹੈ ਔਰ ਦੇਸ਼ ਦੀ ਸਰਕਾਰ ਦੇ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੇ ਜਿਹੜੇ ਕੰਮ, ਉਹਨਾਂ ਨੇ ਲੋਕ ਪੱਖੀ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ, ਮੈਂ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਾ ਚਾਹੂੰਗਾ ਕੁਝ ਚੰਦ ਮਿੰਟਾਂ ਦੇ ਵਿੱਚ। ਸਭ ਤੋਂ ਪਹਿਲਾਂ ਫਿਰੋਜ਼ਪੁਰ ਹਲਕੇ ਤੋਂ ਅੰਕਲ ਰਾਣਾ ਸੋਢੀ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ, ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ। 10 ਸਾਲ ਕਾਂਗਰਸ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਆ, 5 ਸਾਲ ਸੁਖਬੀਰ ਬਾਦਲ ਇੱਥੋਂ ਐਮਪੀ ਰਹਿ ਗਿਆ। ਫਿਰੋਜ਼ਪੁਰ ਦੀ ਜਿਹੜੀ ਇੱਕ ਸਭ ਤੋਂ ਵੱਡੀ ਸੜਕ ਹੈ, ਫਿਰੋਜ਼ਪੁਰ ਤੋਂ ਮਲੋਟ ਤੱਕ ਦੀ, ਮੁਕਤਸਰ ਵਿੱਚ ਦੀ ਲੰਘਦੀ ਆ, 10 ਸਾਲਾਂ 'ਚ ਉਹ ਚੱਲ ਰਿਹਾ। ਵੱਡੇ ਵੱਡੇ ਹਾਈਵੇ ਬਣੇ ਆ, ਐਕਸਪ੍ਰੈਸਵੇ ਬਣੇ ਆ, ਅੰਮ੍ਰਿਤਸਰ ਤੋਂ ਬੰਦਰਗਾਹ ਤੱਕ ਦੀ ਸੜਕ ਬਣੀ ਹੈ, ਔਰ ਆਪਣੇ ਫਿਰੋਜ਼ਪੁਰ ਨੂੰ, ਆਪਣੇ ਹਲਕੇ ਨੂੰ ਕੀ ਮਿਲਿਆ? ਕੁਝ ਵੀ ਨਹੀਂ, ਸਿਰਫ ਗੱਲਾਂ। ਸੋ ਮੇਰੀ ਸਾਰਿਆਂ ਨੂੰ ਪਹਿਲਾਂ ਤਾਂ ਇਹ ਅਪੀਲ ਹੈ ਕਿ ਐਤਕੀ ਠੱਗੇ ਨਾ ਜਾਇਆ ਜੇ, ਰਾਣਾ ਸੋਢੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਦਾ ਆਪਾਂ ਜਿਤਾ ਕੇ ਇੱਥੋਂ ਭੇਜਣਾ ਹੈ।
ਦੇ ਨਿਡਰ ਜਰਨੈਲ ਸਤੀਸ਼ ਜੀ ਅਸੀਜਾ, ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਡੇ ਬਜ਼ੁਰਗ ਆਗੂ ਔਰ ਇਸ ਲੋਕ ਸਭਾ ਦੇ ਇੰਚਾਰਜ ਸ਼੍ਰੀ ਵਿਸ਼ਨੂੰ ਭਗਵਾਨ ਜੀ ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਅੰਗਰੇਜ਼ ਸਿੰਘ ਜੀ ਰਾਮ ਸਾਹਿਬ, ਮਹਾਮੰਤਰੀ ਸੰਧੂ ਸਾਹਿਬ, ਮੇਰੀ ਮਹਿਲਾ ਮੰਡਲ ਦੀ ਪ੍ਰਧਾਨ ਭੈਣ ਜੀ ਬੇਟੀ ਸਾਹਿਬਾ ਔਰ ਪਿੰਡਾਂ ਤੋਂ ਆਏ ਪੰਚ ਤੇ ਸਰਪੰਚ, ਇਸ ਪੰਜਾਬ ਦੀ ਜਾਬਰ ਤੇ ਕਾਬਰ ਹਕੂਮਤ ਦਾ ਕਲਮ ਦੀ ਤਾਕਤ ਨਾਲ ਪਰਦਾ ਫਾਸ਼ ਕਰਨ ਵਾਲੇ ਮੇਰੇ ਪੱਤਰਕਾਰ ਵੀਰ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਸਤੀਸ਼ ਅਸੀਜਾ ਜੀ, ਵਿਸ਼ਨੂੰ ਜੀ ਅਤੇ ਹੋਰ ਸਨਮਾਨਯੋਗ ਸ਼ਖਸੀਅਤਾਂ ਜੋ ਮੰਚ ਤੇ ਬੈਠੀਆਂ ਤੇ ਤੁਸੀਂ ਸਾਰੇ ਪਹਿਲਾਂ ਕਰਕੇ ਫਤਿਹ ਦੀ ਸਾਂਝ ਪਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਜੀ, ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਬਾਰੇ ਵਿਸ਼ਨੂੰ ਜੀ ਨੇ ਬੜਾ ਡਿਟੇਲ ਦੇ ਵਿੱਚ ਦੱਸਿਆ। ਪੂਰੇ ਦੇਸ਼ ਦੇ ਵਿੱਚ ਜਿਵੇਂ ਵਿਕਾਸ ਦੀ ਹਨੇਰੀ ਆਈ ਹੋਈ ਹੈ, ਕਿਤੇ ਫਲਾਈਓਵਰ ਬਣ ਰਿਹਾ ਹੈ, ਸੜਕਾਂ ਬਣ ਰਹੀਆਂ। ਕਦੀ ਸੋਚਿਆ ਨਹੀਂ ਸੀ ਕਿ ਭਾਰਤ ਦੇ ਵਿੱਚ ਵੀ 6 ਲੇਨ ਜਾਂ 8 ਲੇਨ ਸੜਕਾਂ ਬਣਨਗੀਆਂ, ਪਰ ਹੁਣ ਇਹ ਸੱਚ ਹੋ ਗਿਆ ਤੇ ਇਹ ਸਾਰਾ ਕੁਝ ਹੋ ਰਿਹਾ, ਆਪਣੇ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਪੂਰੇ ਦੇਸ਼, ਪੂਰੇ ਸੰਸਾਰ ਦੇ ਵਿੱਚ ਜਿਹੜਾ ਭਾਰਤ ਹੈ, ਹੁਣ ਪੰਜਵੇਂ ਨੰਬਰ ਤੇ ਹੈ। ਤੇ
ਮੈਂ ਨਰੇਗਾ ਦਾ ਕੰਮ ਜਾਂ ਕੋਈ ਹੋਰ ਸਮੱਸਿਆ, ਇਸੇ ਤਰ੍ਹਾਂ ਤੁਸੀਂ ਇਹ ਡਾਰ ਤੁਹਾਡੇ ਪਿੰਡਾਂ 'ਚ ਬਿਠਾ ਕੇ ਰੱਖੋ, ਇਹ ਸਵਾਲ ਹੀ ਪੈਣਾ ਬੰਦ ਹੋ ਜਾਏ। ਮੇਰੇ ਘਰ ਦਾ ਦਰਵਾਜ਼ਾ ਕਦੇ ਵੀ ਇਲਾਕੇ ਦੇ ਵਾਸਤੇ ਬੰਦ ਨਹੀਂ ਗਾ। ਕਦੋਂ ਵੀ ਤੁਸੀਂ ਦਿਨ ਨੂੰ ਰਾਤ ਨੂੰ ਆਉਣੇ ਆ, ਮੇਰੇ ਤਾਂ ਗਰੀਬ ਦੀ ਛੋਟੀ ਜਿਹੀ ਖੁੱਲੀ ਆ, ਬਾਹਰ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਖੁੱਲੀਆਂ ਨਹੀਂ ਪੈ ਜਾਂਦੇ ਆ ਸਾਡੇ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਹਮਣੇ ਬੈਠੀਆਂ ਮੇਰੀਆਂ ਭੈਣਾਂ, ਨੌਜਵਾਨ ਸਾਥੀ, ਬਜ਼ੁਰਗ ਔਰ ਮੰਚ ਤੇ ਵਿਰਾਜਮਾਨ ਮੰਨਾ ਸਿੰਘ ਜੀ ਮੰਡਲ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ ਅਸੀਜਾ ਜੀ, ਸਤੀਸ਼ ਅਸੀਜਾ ਜੀ, ਹੁਣੇ ਹੁਣੇ ਤੁਸੀਂ ਦੇਖਿਆ ਹੈ ਕਿ ਕਿਸ ਢੰਗ ਦੇ ਨਾਲ ਸਰਦਾਰ ਅੰਗਰੇਜ਼ ਸਿੰਘ ਜੀ ਉੜਾਂਗ ਸਾਹਿਬ ਨੇ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ। ਅਮਰਿੰਦਰ ਸਿੰਘ ਸੰਧੂ ਸਾਹਿਬ, ਮਨਜੀਤ ਕੌਰ ਬੇਦੀ ਜੀ, ਜ਼ਿਲ੍ਹਾ ਅਧਿਅਕਸ਼ ਮਹਿਲਾ ਮੰਡਲ ਸੁਸ਼ੀਲ ਗਰੋਵਰ ਸਾਹਿਬ, ਸਤਬੀਰ ਕੌਰ ਜੀ, ਹਰਮੰਦਰ ਸਿੰਘ, ਵੀਰਪਾਲ ਕੌਰ ਜੀ ਤੇ ਡਾਕਟਰ ਗੁਰਮੀਤ ਸਿੰਘ ਜੀ। ਅੱਜ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਦਿਲ ਐਡਾ ਵੱਡਾ ਹੋ ਗਿਆ, ਐਡਾ ਵੱਡਾ।
ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ, ਰਾਣਾ ਸਿੰਘ ਸੋਢੀ।
ਗੱਲ ਇਹ ਵੀ ਇਲੈਕਸ਼ਨ ਸ਼ੁਰੂ ਹੈ ਤੇ 12 ਦਿਨ ਬਾਕੀ ਰਹਿ ਗਏ ਵੋਟਾਂ 5 12 13 ਦਿਨ, ਤੇ ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕਰਨਾ, ਜਿਵੇਂ ਸਰਦਾਰ ਅੰਗਰੇਜ਼ ਸਿੰਘ ਜੀ ਹੁਣੇ ਤੁਹਾਨੂੰ ਦੱਸ ਰਹੇ ਸੀ। ਸੋਚ ਸਮਝਣ ਦਾ ਕੀ ਮਤਲਬ ਹੈ ਕਿ ਵੇਖੋ ਵੀ ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ। ਕਾਂਗਰਸ ਪਾਰਟੀ ਲੜ ਰਹੀ ਹੈ। ਮੇਰਾ ਗੱਲ ਜਦੋਂ ਮੈਂ ਕਰ ਰਿਹਾ, ਹਾਂ ਜਾਂ ਨਾ ਜਵਾਬ, ਕਾਂਗਰਸ ਇੱਕ, ਭਾਰਤੀ ਜਨਤਾ ਪਾਰਟੀ। ਤਾਂ ਹੁਣ ਮੈਂ ਢਿੱਡੋਂ ਸੋਚ ਕੇ ਇੱਕ ਮਿੰਟ ਲਾ ਲਿਆ, ਇੱਕਦਮ ਹੱਥ ਨਾ ਚੱਕਿਆ ਬਈ ਕਾਂਗਰਸ ਪਾਰਟੀ ਜਿਹੜੀ ਕਿ 12 ਪਾਰਟੀਆਂ ਦੇ ਨਾਲ ਮਿਲੀ ਹੋਈ ਹੈ ਤੇ ਇਸ ਵੇਲੇ 543 ਸੀਟਾਂ ਦੇ ਵਿੱਚੋਂ ਉਹਨਾਂ ਦੇ ਕੋਲ ਸਿਰਫ 44 ਸੀਟਾਂ ਨੇ ਤੇ ਮੈਜੋਰਟੀ ਬਣਾਉਣ ਵਾਸਤੇ 275 ਸੀਟਾਂ ਚਾਹੀਦੀਆਂ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਕੋਲ ਇਸ ਵੇਲੇ ਮੌਜੂਦਾ 303 ਸਾਂਸਦ ਉੱਥੇ ਮੈਂਬਰ ਉਹਨਾਂ ਦੇ ਕੋਲ ਨੇ ਤੇ ਇੱਕ ਕੋਲ 44 ਨੇ, ਇੱਕ ਕੋਲ 307 ਨੇ। ਇਹ ਦੱਸੋ ਵੀ ਕਾਂਗਰਸ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਰਾਹੁਲ ਗਾਂਧੀ, ਕਿਆ ਉਹ ਪ੍ਰਧਾਨ ਮੰਤਰੀ ਬਣ ਸਕਦਾ ਹੈ?
ਨਹੀਂ ਬਣਦਾ ਜੀ, ਨਹੀਂ ਬਣਦਾ।
ਇਹਦਾ ਮਤਲਬ ਤੁਹਾਨੂੰ ਤਾਂ ਸਾਰਾ ਪਹਿਲਾਂ ਹੀ ਪਤਾ ਹੈ।
ਆਸਰਾ ਭਾਲਦੇ।
ਤੇ ਦੂਜੀ ਗੱਲ ਹੁਣ ਅਖੀਰ ਤੇ ਆ ਗਈ ਹੈ। ਉਹ ਕਹਿੰਦੇ 100 ਹੱਥ ਰੱਸਾ ਸਿਰੇ ਤੇ ਗੰਢ। ਹੁਣ ਦੱਸੋ, ਤੁਸੀਂ ਦੱਸ ਰਹੇ ਹੋ ਵੀ ਪ੍ਰਧਾਨ ਮੰਤਰੀ ਦੀ ਆਵਾਜ਼ ਕਿਹਦੀ ਆਉਂਦੀ ਹੈ ਭਈ, ਕੌਣ ਬਣੇਗਾ? ਜੇ ਮੋਦੀ ਪ੍ਰਧਾਨ ਮੰਤਰੀ ਬਣਨ ਜਾ ਰਿਹਾ, ਮੇਰੇ ਭੈਣੋ ਤੇ ਮੇਰੇ ਭਰਾਵੋ ਤੇ ਬਜ਼ੁਰਗੋ, ਤੇ ਮੋਦੀ ਦੀ ਪਾਰਟੀ ਦਾ ਹੀ ਬੰਦਾ ਜਿਹੜਾ ਤੁਹਾਡੇ ਸਾਹਮਣੇ ਖੜਾ ਹੈ, ਰਾਣਾ ਗੁਰਮੀਤ ਸੋਢੀ, ਜਿਹੜਾ ਚਾਰ ਵਾਰੀ ਐਮਐਲਏ ਰਹਿ ਚੁੱਕਿਆ ਹੈ, ਤੇ ਹੁਣ ਮੋਦੀ ਸਾਹਿਬ ਨੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਤੇ ਸਾਡੇ ਜਿਹੜੇ ਕੁੱਲ ਹਿੰਦੁਸਤਾਨ ਦਾ ਪ੍ਰਧਾਨ, ਸਾਡਾ ਪ੍ਰਧਾਨ ਜਿਹੜਾ ਹੈਗਾ ਬੀਜੇਪੀ ਦਾ ਜੇਪੀ ਨੱਡਾ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਤੁਹਾਡੇ ਵਿਚਕਾਰ ਲੋਕ ਸਭਾ ਫਿਰੋਜ਼ਪੁਰ ਦਾ ਇਲੈਕਸ਼ਨ ਲੜਨ ਵਾਸਤੇ ਭੇਜਿਆ। ਤੇ ਜਿਹੜੀ ਪਾਰਟੀ ਦਾ ਪ੍ਰਧਾਨ ਮੰਤਰੀ ਹੈ, ਉਸੇ ਪਾਰਟੀ ਦਾ ਮੈਂ ਕਾਰਿਆਕਰਤਾ, ਤੇ ਫਿਰ ਚੰਗਾ ਨਹੀਂ ਕਿ ਵੀ ਉਸੇ ਪਾਰਟੀ ਦਾ ਜੇ ਆਪਾਂ ਐਮਪੀ ਬਣਾ ਕੇ ਤੇ ਪਾਰਲੀਮੈਂਟ 'ਚ ਭੇਜ ਦਈਏ, ਕਿ ਸਹੀ ਗੱਲ ਹੈ ਕਿ ਗਲਤ ਗੱਲ ਹੈ? ਤੇ ਫਿਰ ਮਾਰ ਦਿਓ ਇੱਕ ਵਾਰੀ ਤਾੜੀਆਂ ਦੱਬ ਕੇ ਜੋ।
ਬੋਲੇ ਸੋਨਿਆ।
ਦੂਜੀ ਗੱਲ, ਕਾਂਗਰਸ ਤੇ ਕੇਜਰੀਵਾਲ ਬਹਿਰੂਪੀਆ ਨੇ, ਇਹਨਾਂ ਨੇ ਇੱਕ ਚਾਲ ਚੱਲੀ ਹੈ। ਚਾਲ ਕੀ ਚੱਲੀ, ਸੁਣਨ ਵਾਲੀ ਗੱਲ ਭੈਣੋ, ਤੁਸੀਂ ਆਪ ਕਹੋਗੇ ਵੀ ਹੈ ਐਡੇ ਸ਼ਰਾਰਤੀ ਨੇ ਇਹ। ਇਹਨਾਂ ਨੇ ਦਿੱਲੀ ਦੇ ਵਿੱਚ ਆਪਸ ਵਿੱਚ ਜੱਫੀਆਂ ਪਾ ਲਈਆਂ ਵੀ ਕੇਜਰੀਵਾਲ ਦਾ ਤੇ ਕਾਂਗਰਸ ਦਾ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇਕੱਠੇ ਇਲੈਕਸ਼ਨ ਲੜ ਕੇ ਲੜਨ। ਤੇ ਪੰਜਾਬ ਦੇ ਵਿੱਚ ਇਹਨਾਂ ਨੇ ਵੇਖਿਆ ਕਿ ਲੋਕ ਗੱਲ ਨਹੀਂ ਸੁਣਦੇਗੇ। ਇਹਨਾਂ ਨੇ ਕਿਹਾ ਵੀ ਪੰਜਾਬ 'ਚ ਅਸੀਂ ਇੱਕ ਦੂਜੇ ਦੇ ਦੁਸ਼ਮਣ ਬਣ ਜਾਈਏ ਤੇ ਦਿੱਲੀ ਤੇ ਹਰਿਆਣੇ 'ਚ ਆਪਾਂ ਇੱਕ ਦੂਜੇ ਨੂੰ ਜੱਫੀਆਂ ਪਾ ਲਈਏ।
ਦੁਬਾਰਾ ਫੋਟੋ।
ਇਹਦਾ ਮਤਲਬ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰ ਰਹੇ ਆ ਵੀ ਮੈਂ ਇੱਥੇ ਤਾਂ ਅਸੀਜਾ ਜੀ ਨੂੰ ਜੱਫੀ ਪਾਣਾ ਤੇ ਜਦੋਂ ਮੈਂ ਗੇਟ ਪਿੰਡੋਂ ਬਾਹਰ ਜਾਵਾਂ, ਉਦੋਂ ਅਸੀਂ ਘਸੁੰਨੋ ਘਸੁੰਨ ਹੋ ਜਾਈਏ ਤੇ ਤੁਸੀਂ ਕਹੋ ਜੀ ਵੀ ਇਹ ਤਾਂ ਆਪਸ ਵਿੱਚ ਲੜਦੇ ਨੇ। ਤਾਂ ਇਹ ਪਤਾ ਨਹੀਂ ਵੀ ਇੱਥੋਂ ਦੇ ਜੱਫੀਆਂ। ਇਹ ਐਤਕੀ ਇਹਨਾਂ ਦੀ ਜਿਹੜੀ ਇਹ ਸਕੀਮ ਹੈ, ਇਹਨੂੰ ਤੁਸੀਂ ਫੇਲ ਕਰ ਸਕਦੇ ਹੋ, ਕਿਉਂਕਿ ਬਟਨ ਤੁਹਾਡੇ ਹੱਥ 'ਚ ਹੈ। ਜਿਹੜਾ ਬਟਨ ਨੱਪਣਾ ਹੈ, ਜਿਹਦੇ ਨਾਲ ਪਾਵਰ ਆਉਣੀ ਹੈ, ਜਿਹਦੇ ਨਾਲ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਣਾ ਹੈ ਤੇ ਜਿੱਥੇ ਜਾ ਕੇ ਮੈਂ ਤੁਹਾਡੀ ਮੰਗਾਂ ਦੀ ਆਵਾਜ਼ ਉਠਾਉਣੀ ਹੈ, ਉਸ ਰਸਤੇ ਜਾਣ ਵਾਸਤੇ ਤੁਸੀਂ ਮੈਨੂੰ ਭੇਜ ਸਕਦੇ ਹੋ, ਹੋਰ ਕੋਈ ਨਹੀਂ ਭੇਜ ਸਕਦਾ।
ਬੋਲੇ ਸੋਨਿਹਾ।
ਦੂਜੀ ਗੱਲ ਆ ਗਈ ਕਿ ਪ੍ਰਧਾਨ ਮੰਤਰੀ ਜੀ ਨੇ ਪਿੰਡੋਂ ਪਿੰਡ ਮਕਾਨ ਦੇ ਕੇ, ਗੈਸ ਸਿਲੰਡਰ ਦੇ ਕੇ, ਟਾਇਲਟਸ ਬਣਵਾ ਕੇ, ਆਟਾ ਦਾਲ ਦੀ ਸਕੀਮ ਕਰਕੇ, ਬੈਂਕਾਂ ਤੋਂ ਲੋਨ ਦੇ ਕੇ, ਕਿਸਾਨਾਂ ਦੇ ਵੀ ਖਾਤੇ 'ਚ ਪੈਸੇ ਪਾ ਕੇ, ਜਿਹੜੇ ਆਪਾਂ ਕਿਸਾਨੀ ਕਰਦੇ ਆ, ਜਿਹੜੇ ਐਵੇਂ ਹੁਣ ਬਾਹਰ ਕਈ ਬੰਦੇ ਵਿਕੇ ਫਿਰਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਭਾਰਤ ਸਰਕਾਰ ਨੇ ਕਿਸਾਨੀ ਸੰਦਾਂ ਦੇ ਉੱਤੇ ਸਬਸਿਡੀ ਕਿੰਨੀ ਦਿੱਤੀ। ਉਹ ਸਬਸਿਡੀਆਂ ਲੈ ਕੇ ਤੇ ਅਸੀਂ ਫੇਰ ਕਹੀਏ ਵੀ ਪ੍ਰਧਾਨ ਮੰਤਰੀ ਮਾੜਾ।
ਅੱਜ ਜਿਹੜਾ ਮੈਂ ਆਪਣਾ ਬਾਰਡਰ ਦਾ ਇਲਾਕਾ ਵੀ ਪੈਂਦਾ ਹੈ, ਜਲਾਲਾਬਾਦ, ਗੁਰੂ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਮੈਂ ਪਿੰਡਾਂ 'ਚ ਗਿਆ, ਮੈਨੂੰ ਕਹਿੰਦੇ ਸੋਢੀ ਸਾਹਿਬ ਅਸੀਂ ਨਾ ਇਹਦੇ ਮੋਦੀ ਦੇ ਬੜਾ ਖੁਸ਼ ਆ। ਮੈਂ ਕਿਹਾ ਵੀ ਜਿਹੜੀਆਂ ਸਕੀਮਾਂ ਦਿੱਤੀਆਂ, ਕਹਿੰਦੇ ਜੀ ਨਹੀਂ ਸਕੀਮਾਂ ਨੂੰ ਛੱਡੋ, ਅਸੀਂ ਰਾਜੀ ਤਾਂ ਹਾਂ ਵੀ ਅਸੀਂ ਬਾਰਡਰ ਤੇ ਰਹਿੰਦੇ ਹਾਂ ਤੇ ਕੱਚੇ ਕੋਠੇ ਤੇ ਝੋਪੜੇ ਅਸੀਂ ਪਾਏ ਹੋਏ ਸੀਗੇ, ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਕੰਮ ਚੱਲ ਜਾਣਾ ਤੇ ਇੱਥੋਂ ਭੱਜਣਾ ਪਏਗਾ ਤੇ ਸਮਾਨ ਸਮੂਨ ਚੱਕ ਕੇ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਰਹਿਣਾ ਪਏਗਾ, ਮਲੋਟ ਜਾਂ ਬਠਿੰਡੇ। ਕਹਿੰਦਾ ਹੁਣ ਅਸੀਂ ਪੱਕੇ ਮਕਾਨ ਪਾ ਲਏ ਨੇ, ਏਅਰ ਕੰਡੀਸ਼ਨ ਲਾ ਲਏ ਨੇ, ਕਿਉਂਕਿ ਪਿਛਲੇ 10 ਸਾਲਾਂ ਦਾ ਪ੍ਰਧਾਨ ਮੰਤਰੀ ਨੇ ਦੁਸ਼ਮਣ ਨੂੰ ਖੰਘਣ ਹੀ ਨਹੀਂ ਦਿੱਤਾ ਪਾਕਿਸਤਾਨ ਵਾਲਿਆਂ ਨੂੰ। ਅਸੀਂ ਆਰਾਮ ਨਾਲ ਸੁਣਦੇ ਹਾਂ। ਮੈਨੂੰ ਪਤਾ ਜਿਹੜੇ ਬੱਚੇ ਤੁਸੀਂ ਪੜ੍ਹਾਏ ਨੇ, ਦਿਹਾੜੀਆਂ ਕਰਕੇ, ਅੱਧੀ ਖਾ ਕੇ, ਰੁੱਖੀ ਖਾ ਕੇ ਤੁਸੀਂ ਬੱਚੇ ਪੜ੍ਹਾਏ ਨੇ, ਪਰ ਨੌਕਰੀਆਂ ਹੈ ਨਹੀਂ। ਸਹੀ ਕਹਿ ਰਿਹਾ ਮੈਂ? ਉਹ ਨੌਕਰੀਆਂ 1 ਲੱਖ ਨੌਕਰੀ 5 ਸਾਲਾਂ ਦੇ ਵਿੱਚ ਮੈਂ ਇਸ ਫਿਰੋਜ਼ਪੁਰ ਲੋਕ ਸਭਾ ਦੇ ਬੱਚਿਆਂ ਤੇ ਬੱਚੀਆਂ ਨੂੰ ਦੇਣ ਲੱਗਾ, 1 ਲੱਖ।
ਭਾਰਤੀ ਜਨਤਾ ਪਾਰਟੀ।
ਇਹ ਤਾਂ ਮਾਰਦੇ ਨੇ, ਇਹ ਤਾਂ 420 ਕਰਦੇ ਨੇ, ਤੇ ਤਿੰਨੇ ਪਾਰਟੀਆਂ ਦਾ ਨਾਂ ਹੈ 420। 420 ਚ ਵੀ ਤਿੰਨ ਅਕਸ਼ਰ ਲੱਗਦੇ ਨੇ ਤੇ ਇਹ ਵੀ ਤਿੰਨ ਪਾਰਟੀਆਂ ਨੇ, ਇੱਕ ਚੌਕਾ, ਦੁੱਕਾ ਤੇ ਜ਼ੀਰੋ, ਅਖੀਰ ਚ ਸਾਰੇ ਜ਼ੀਰੋ ਨੇ। ਇਸ ਕਰਕੇ ਅਸੀਂ ਇਹਨਾਂ ਦੇ ਕਿਸੇ ਗੱਲ 'ਚ ਆ ਕੇ ਆਪਣੀ ਵੋਟ ਨਹੀਂ ਗਵਾਉਣੀ। ਕਿਉਂ? ਕਿਉਂਕਿ ਇਹ ਵੋਟ ਦਾ ਹੱਕ, ਜਿਹੜੀ ਵੋਟ ਐਤਕੀ ਪੈ ਜਾਣੀ ਹੈ 2024 ਚ, 5 ਸਾਲ ਬਾਅਦ ਫੇਰ ਵਾਰੀ ਆਉਣੀ ਹੈ। ਫੇਰ ਇਹ ਨਾ ਹੋਵੇ ਵੀ ਘੜੀ ਦੇ ਗੁੱਸੇ ਘੜਿਆਲਾ ਤੇ ਜਾ ਵੱਜੀਏ ਤੇ ਆਪਾਂ ਮੱਥਾ ਫੜ ਕੇ ਬਹਿ ਜਾਈਏ, ਜਿਵੇਂ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤਾ। 2 ਸਾਲਾਂ ਦੀ ਧਰੂ ਧਰੂ ਕਰਾਤੀ ਹੈ ਸਾਰੇ ਪੰਜਾਬ ਦੀ, ਲੁੱਟ ਲਿਆ ਪੰਜਾਬ, ਲੁੱਟ ਲਏ ਪੰਜਾਬ ਦੇ ਲੋਕੀ, ਭੁੱਖੇ ਮਾਰਤੇ ਤੇ ਫੋਟੋ ਆਪਣੀਆਂ ਲਾ ਕੇ। ਅੱਜ ਕੋਈ ਗਰੀਬ ਬਿਮਾਰ ਹੋ ਜਾਏ, ਅੱਜ ਉਹਨੂੰ ਕੋਈ ਫਿਕਰ ਹੈਗਾ ਵੀ ਮੈਂ ਕਰਜ਼ਾ ਲੈਣਾ ਹੈ? ਇੱਕ ਕਾਰਡ ਹੈ ਮੋਦੀ ਜੀ ਦਾ, ਉਹ ਲੈ ਕੇ ਚਲੇ ਜਾਓ, 5 ਲੱਖ ਰੁਪਏ ਦਾ ਇਲਾਜ ਹੋ ਜਾਣਾ। ਹੁੰਦਾ ਕਿ ਨਹੀਂ ਹੁੰਦਾ? ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸ ਦਿਓ, ਲੇਕਿਨ ਮੈਂ ਇਹਨੂੰ ਉੱਤੇ ਕਰਨ ਵਾਲਾ। ਮੈਂ ਮੋਦੀ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਮੈਨੂੰ ਇੱਥੇ ਇਲੈਕਸ਼ਨ ਲੜਨ ਭੇਜ ਰਹੇ ਹੋ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਮੇਰਾ ਇਲਾਕੇ 'ਚ ਗਰੀਬ ਲੋਕ ਬਹੁਤ ਨੇ, ਮੈਂ ਉਹਨਾਂ ਨੂੰ ਮਕਾਨ ਵੀ ਹੋਰ ਦੇਣੇ, ਉਹਨਾਂ ਵਾਸਤੇ ਜਿਹੜੇ ਮੈਡੀਕਲ ਸਾਨੂੰ ਹਸਪਤਾਲ ਜਿਨ੍ਹਾਂ ਦੀ ਜ਼ਰੂਰਤ ਹੈ, ਅੱਜ ਚਲੋ ਮਲੋਟ ਵਾਲੇ ਦਾ ਇੱਥੋਂ ਬਠਿੰਡਾ ਨੇੜੇ, ਹੁਣ ਫਾਜ਼ਿਲਕਾ ਵਾਲਿਆਂ ਨੂੰ ਤਾਂ ਬਠਿੰਡਾ ਬਹੁਤ ਦੂਰ। ਇੱਥੇ ਏਮਸ ਬਣ ਗਿਆ ਤੇ ਫਿਰੋਜ਼ਪੁਰ ਮੈਂ ਪੀਜੀਆਈ ਸੈਟੇਲਾਈਟ ਸੈਂਟਰ ਬਣਵਾਤਾ ਪ੍ਰਧਾਨ ਮੰਤਰੀ ਜੀ ਨੂੰ ਕਹਿ ਕੇ। ਲੇਕਿਨ ਮੈਂ ਮਲੋਟ ਦੇ ਇਰਦ ਗਿਰਦ ਵੀ ਹਸਪਤਾਲ ਬਣਾਉਣਾ ਚਾਹੁੰਦਾ ਵੀ ਇਹ ਵੀ ਨਹੀਂ ਵੀ 50 ਕਿਲੋਮੀਟਰ ਤੁਹਾਨੂੰ ਬਠਿੰਡੇ ਨੂੰ ਜਾਣਾ ਪੈ ਜਾਵੇ। ਸੋ ਇਸ ਕਰਕੇ ਅਸੀਂ ਮਕਾਨ ਹੋਰ ਬਣਾ ਕੇ ਦਿਆਂਗੇ। ਘਰ ਘਰ 'ਚ ਜਿਹੜਾ ਮਕਾਨ ਨਹੀਂ ਹੈਗਾ, ਇਹ ਅੰਗਰੇਜ਼ ਸਿੰਘ ਜੀ ਲਿਸਟਾਂ ਤੁਸੀਂ ਬਣਾ ਲੈਣਾ ਪ੍ਰਧਾਨ ਜੀ। ਭਰਾ ਤੁਹਾਡਾ ਵੀਰ ਪਾਰਲੀਮੈਂਟ ਪਹੁੰਚ ਗਿਆ ਤੇ ਸਿਰਫ ਤੁਹਾਨੂੰ ਇੱਕ ਟੈਲੀਫੋਨ ਕਰਨ ਦੀ ਲੋੜ ਹੋਇਆ ਕਰੇਗੀ ਵੀ ਸੋਢੀ ਸਾਹਿਬ, ਆਹ ਸਾਡੇ ਕੰਮ ਨੇ, ਅਸੀਂ ਦਿੱਲੀ ਆਈਏ ਜਾਂ ਤੁਸੀਂ ਇੱਥੇ ਆ ਜਾਓ। ਤੇ ਮੈਂ ਕਹੂੰਗਾ ਵੀ ਦਿੱਲੀ ਆਉਣਾ ਤੇ ਤੁਸੀਂ ਖੁਸ਼ੀ ਨਾਲ ਘੁੰਮੋ ਤੇ ਆ ਕੇ ਮੇਰੇ ਕੋਲ ਰਹੋ, ਤੇ ਜੇ ਨਹੀਂ ਆਉਣਾ ਤੇ ਮੈਂ ਇੱਥੇ ਮਲੋਟ ਆ ਜਾਵਾਂ ਤੇ ਇੱਥੇ ਬਹਿ ਕੇ ਤੁਹਾਡੇ ਸਾਰੇ ਕੰਮ ਕਰ ਦੇਣਾ। ਗੱਲ ਤਾਂ ਕੰਮਾਂ ਦੀ ਹੈ। ਕਿਉਂ, ਮੈਂ ਠੀਕ ਗੱਲ ਕਹਿ ਰਿਹਾ ਮੈਂ? ਤੇ ਜੇ ਇਹ ਗੱਲ ਹੈਗੀ ਹੈ ਤਾਂ ਫਿਰ ਤੁਸੀਂ ਮਨ ਬਣਾ ਲਿਆ ਕਿ ਅਸੀਂ ਜੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਹੈ, ਰਾਣਾ ਸੋਢੀ ਨੂੰ ਪਾਰਲੀਮੈਂਟ 'ਚ ਭੇਜਣਾ ਹੈ, ਤਾਂ ਫਿਰ ਦੋਨੋਂ ਹੱਥ ਖੜੇ ਕਰਕੇ ਤਸੱਲੀ ਦਿਓ ਵੀ ਵੋਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਫੁੱਲ ਤੇ, ਕਮਲ ਦੇ ਫੁੱਲ ਤੇ ਮੋਹਰ ਲੱਗੇ। ਲੱਗੇਗੀ? ਜ਼ੋਰ ਨਾਲ ਯਾਰ ਆਵਾਜ਼ ਦਿਓ, ਨਾਲ ਵਾਲੇ ਸੁਣਨਾ ਨਾਲ ਵਾਲੀ।
ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਰਦਾਰ ਰਾਣਾ ਗੁਰਜੀਤ ਸਿੰਘ ਸੋਢੀ ਜੀ।
ਤੁਹਾਡੀ ਇਸ ਜਿਹੜਾ ਫੈਸਲੇ ਤੇ ਮੈਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਦਾ ਫਿਰ ਧੰਨਵਾਦ ਕਰਦਾ ਵੀ ਤੁਸੀਂ ਐਡਾ ਵੱਡਾ ਜਿਹੜਾ ਫੈਸਲਾ ਲਿਆ ਹੈ।
ਤੁਸੀਂ ਕਿਵੇਂ ਲੈਂਦੇ ਹੋ ਵੀ ਉਹਨਾਂ ਦਾ ਵਿਰੋਧ ਜਿਹੜਾ?
ਪਹਿਲਾਂ ਮੇਰੀ ਗੱਲ ਸੁਣੋ। ਪਹਿਲੀ ਗੱਲ ਤੇ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ, ਮੈਂ ਉਹ ਕਿਸਾਨ ਹੈ ਨਹੀਂ। ਕਿਸਾਨ ਤਾਂ ਮੈਂ ਵੀ ਹਾਂ। ਗੱਲ ਇਹ ਵੀ ਜਦ ਕਿਸਾਨਾਂ ਦੀ ਗੱਲ ਇੱਕ ਵਾਰੀ ਹੋ ਗਈ, ਵਿਰੋਧ ਕਿਸ ਗੱਲ ਦਾ? ਵਿਰੋਧ ਤਾਂ ਤਾਂ ਹੋਵੇ ਵੀ ਜੇ ਸਾਡੀ ਸਰਕਾਰ ਨੇ ਉਹਨਾਂ ਦੀ ਗੱਲ ਨਾ ਸੁਣੀ ਹੁੰਦੀ। ਤਿੰਨ ਮੰਤਰੀ ਲਾਏ ਗਏ, ਉਹ ਇਹਨਾਂ ਦੇ ਨਾਲ ਵਾਰਤਾਲਾਪ ਕਰ ਗਏ ਨੇ, ਚਰਚਾ ਹੋ ਗਈ ਹੈ, ਮੀਟਿੰਗਾਂ ਹੋ ਗਈਆਂ ਨੇ। ਹੁਣ ਇਲੈਕਸ਼ਨ ਤੋਂ ਬਾਅਦ ਦੇਖਾਂਗੇ, ਜਿਹੜਾ ਕੰਮ ਹੋਣ ਵਾਲਾ ਹੋਏਗਾ ਉਹ ਕੰਮ ਕਰੇਗੀ ਸਰਕਾਰ। ਅਸੀਂ ਕਿਹੜਾ ਇਹਨਾਂ, ਇਹ ਸਾਡੇ ਭਰਾ ਨੇ, ਲੇਕਿਨ ਇਹ ਜਿਹੜੇ ਬੰਦੇ ਕੁਝ ਇਸ ਤਰ੍ਹਾਂ ਦੀ ਖੱਪ ਕਰ ਰਹੇ ਨੇ, ਇਹ ਮੈਨੂੰ ਕੁਝ ਸ਼ੱਕ ਪੈਂਦਾ ਵੀ ਇਹ ਇਹਨਾਂ ਨੂੰ ਕਰਨਾ ਚਾਹੀਦਾ ਪ੍ਰੋਟੈਸਟ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਸਰਕਾਰ, ਸੈਂਟਰ ਸਰਕਾਰ ਐਮਐਸਪੀ ਕਿਸੇ ਕ੍ਰੌਪ ਦੀ ਨਹੀਂ ਦੇਗੀ ਤੇ ਅਸੀਂ ਸਾਰਿਆਂ ਦੀ ਦਿਆਂਗੇ, ਕਿਹਾ ਸੀ। ਤੇ ਫਿਰ ਉਹਨਾਂ ਦਾ ਪ੍ਰੋਟੈਸਟ ਕਰਨ, ਕਾਂਗਰਸ ਪਾਰਟੀ ਦਾ ਪ੍ਰੋਟੈਸਟ ਕਰਨ, ਸਾਡਾ ਕਾਹਦੇ ਲਈ ਪ੍ਰੋਟੈਸਟ ਕਰਦਾ? ਅਸੀਂ ਤਾਂ ਗੱਲਬਾਤ ਚਲਾ ਰਹੇ ਇਹਨਾਂ ਨਾਲ। ਅਸੀਂ ਤਾਂ ਕਾਨੂੰਨ ਜਿਹੜੇ ਲਏ ਉਹ ਵਾਪਸ ਲੈ ਕੇ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਲਈ।
ਬੀਬਾ ਹਰਸਿਮਰਤ ਕੌਰ।
ਹਾਂ, ਇੱਕ ਮਿੰਟ, ਚਲੋ।
ਹਾਂ, ਬੀਬਾ ਹਰਸਿਮਰਤ ਕੌਰ ਕਹਿੰਦੀ ਹੈ ਵੀ ਏਮਜ਼ ਇੱਥੇ ਮੈਂ ਲੈ ਕੇ ਆਈ, ਇੱਥੇ ਸੈਂਟਰ ਯੂਨੀਵਰਸਿਟੀ ਮੈਂ ਬਣਾਈ, ਕੋਲ ਫਲਾਈਓਵਰ ਮੈਂ ਬਣਾਏ ਤੇ ਇੱਥੇ ਜਿਹੜਾ ਏਅਰਪੋਰਟ ਮੈਂ ਬਣਾਇਆ, ਤੂੰ ਸਾਰੇ ਕੰਮ ਉਹ ਕਹਿੰਦੀ ਵੀ ਮੈਂ ਬਣਾਇਆ, ਇਹਦੇ ਚ ਮੈਂ
ਇਹਦੇ 'ਚ ਮੈਂ ਕੁਛ ਨਹੀਂ ਗੀ, ਇਸ ਸਰਕਾਰ ਨੇ ਬਣਾਏ ਨੇ ਔਰ ਸਰਕਾਰ ਦਾ ਜਿਹੜਾ ਹੈੱਡ ਹੈ ਉਹ ਨਰਿੰਦਰ ਭਾਈ ਮੋਦੀ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਇੱਕ ਮਿਨਿਸਟਰ ਸੀ, ਬਸ ਆਹ ਗੱਲ ਹੈ।
ਰਾਣਾ ਜੀ, ਤੁਹਾਡਾ ਅਕਾਲੀ ਦਲ ਨਾਲ ਗੱਠਜੋੜ ਰਿਹਾ ਹੈਗਾ ਤੇ ਹੁਣ ਤੁਹਾਡਾ ਗੱਠਜੋੜ ਉਹਨਾਂ ਨਾਲ ਟੁੱਟ ਚੁੱਕਿਆ ਅਕਾਲੀ ਦਲ ਨਾਲ। ਬੀਜੇਪੀ ਨੂੰ ਕਿੰਨਾ ਘਾਟਾ ਪਿਆ ਗੱਠਜੋੜ ਟੁੱਟਣ ਨਾਲ ਜੀ?
ਘਾਟਾ ਨਹੀਂ, ਅਸੀਂ ਤਾਂ ਕੀ ਕਹਿੰਦੇ ਨੇ, ਅਸੀਂ ਤਾਂ ਆਪਦੇ ਪੈਰਾਂ ਤੇ ਵਧੀਆ ਤੁਰਨ ਲੱਗ ਗਏ ਆ। ਆਹ ਵੇਖੋ ਕਿੰਨਾ ਰਸ਼ ਹੈ ਭਾਰਤੀ ਜਨਤਾ ਪਾਰਟੀ ਦਾ ਕਿ ਅਕਾਲੀ ਦਲ ਦਾ। ਹਾਂ ਮਾਤਾ।
ਇੱਕ ਮਿੰਟ, ਭਗਵੰਤ ਮਾਨ ਕਹਿੰਦਾ ਵੀ 13-0 ਨਾਲ ਅਸੀਂ ਇਹ ਮਤਲਬ ਹਰਾ ਦੇਣੇ ਆ ਬਾਕੀ ਪਾਰਟੀਆਂ, ਤੁਸੀਂ ਕਿਵੇਂ ਲੈਂਦੇ?
ਭੁਲੇਖਾ ਹੋ ਗਿਆ ਹੁਣ, ਉਲਟਾ ਨਾ ਕਿਤੇ ਹੋ ਜਾਏ।
ਠੀਕ ਹੈ, thank you.
Rana Sodhi ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਇਧਰ।